ਹਾਂਜੀ, ਕੀ ਹਾਲ ਚਾਲ ਦੋਸਤੋ, ਸੋਨੂੰ ਸੀਤੋ ਵਾਲੇ ਵਾਂਗੂ। ਤੇ ਅੱਜ ਤਰੀਕ ਕਿੰਨੀ ਆ?
ਅੱਜ ਤਰੀਕ ਹੋ ਗਈ ਜੀ ਚੌਵੀ ਜੂਨ।
ਚੌਵੀ ਤਰੀਕ ਹੈ ਜੀ, ਤੇ ਟਾਈਮ ਹੋ ਚੁੱਕਿਆ ਸਵੇਰ ਦੇ ਸਾਢੇ ਕੁ ਤਿੰਨ ਵਜੇ ਆ ਤਕਰੀਬਨ। ਤੇ ਅੱਜ ਆਪਾਂ ਜਿਹੜਾ ਬਲੌਗ ਆਪਣਾ ਆਊਗਾ, ਅੱਜ ਆਪਾਂ ਪਹਾੜਾਂ ਦੀ ਸੈਰ ਕਰਨ ਚੱਲੇ ਆ। ਜੰਨਤ ਦਿਖਾਵਾਂਗੇ ਤੁਹਾਨੂੰ ਜਿਹੜੀ ਇਸ ਧਰਤੀ ਦੇ ਉੱਤੇ ਆ। ਤੇ ਆਪਾਂ ਚੱਲੇ ਆ ਜੀ ਕੁੱਲੂ ਮਨਾਲੀ। ਫਿਲਹਾਲ ਤਾਂ ਇਹੀ ਆ, ਇਹ ਨਹੀਂ ਪਤਾ ਰਾਹ 'ਚ ਅਸੀਂ ਕਿੱਧਰ ਕੁੱਧਰ ਨੂੰ ਹੋ ਜਾਈਏ। ਤੇ ਤੁਸੀਂ ਬਲੌਗ ਨੂੰ ਜ਼ਰੂਰ ਦੇਖਣਾ ਤੇ ਹੋਪ ਤੁਸੀਂ ਇੰਜੋਏ ਕਰੋਗੇ। ਲਓ ਜੀ, ਟੈਂਕੀ ਆਪਾਂ ਫੁੱਲ ਕਰ ਲਈ ਜੀ। ਅੜਤਾਲੀ ਸੌ ਦਾ ਤੇਲ ਪਿਆ, ਪੈਂਹਠ ਲੀਟਰ ਦੀ ਟੈਂਕੀ ਆ। ਦਸ ਪੰਦਰਾਂ ਲੀਟਰ ਪਹਿਲਾਂ ਵੀ ਸੀਗਾ। ਤੇ ਰਾਣੀ ਲੈ ਕੇ ਚੱਲੇ ਜੀ ਆਪਣੀ ਸਫਾਰੀ। ਜਿਹੜੇ ਸਫਾਰੀ ਨੂੰ ਪਿਆਰ ਕਰਦੇ ਆ ਉਹ ਜ਼ਰੂਰ ਦੇਖਿਓ ਬਲੌਗ ਪੂਰਾ, ਐਨ ਐਡਵੈਂਚਰ ਆਉਣਾ ਆ ਤੇ ਆਪਾਂ ਆਫ ਰੋਡਿੰਗ ਸਾਰਾ ਕੁਝ ਕਰਨਾ, ਠੀਕ ਹੈ ਜੀ। ਚਲੋ ਮਿਲਦੇ ਆ ਜੀ ਚੱਲ ਕੇ।
ਪ੍ਰਸਾਦਾ ਛਕ ਲਓ ਜੀ ਸਵੇਰੋਂ ਸਾਜਰੇ ਸਾਜਰੇ।
ਕਿੰਨੇ ਵਜੇ ਨਾਲ ਸਵੇਰੀ ਰੋਟੀਆਂ ਬੈਠਣ ਲੱਗੇ, ਸਾਢੇ ਚਾਰ ਵਜੇ ਆ ਤੇ ਸਵੇਰੇ ਚੱਕ ਤੇ ਪਰੌਂਠੇ।
ਚੱਕ ਦਾ ਕੰਮ ਚਾਰ ਵਜੇ ਨੂੰ।
ਚਾਰ ਸਾਢੇ ਚਾਰ,
ਹਾਂ, ਬੰਦਾ ਨਵਾਂ ਐਡ ਕਰ ਲਿਆ ਇੱਕ, ਦੇਖੋ ਫਿਰ।
ਹਾਂ ਸਾਢੇ ਚਾਰ ਵਜੇ ਆ ਤੇ ਚੱਲ ਪਏ ਪਰੌਂਠੇ ਖਾਣ ਲੱਗੇ ਆ। ਤੇ ਦੋਰਾਹੇ ਵਾਲੇ ਫਾਟਕ ਤੇ ਆਪਾਂ ਪਹੁੰਚ ਚੁੱਕੇ ਆ ਤੇ ਟ੍ਰੇਨ ਆਉਣੀ ਆ ਜਾਨੂੰ। ਮੈਂ ਕਿਹਾ ਛਕ ਲਈਏ ਕਿ ਪ੍ਰਸਾਦੇ ਪ੍ਰਸੂਦੇ ਚੱਕ ਦੋ ਫਿਰ ਫੱਟੇ ਆ, ਚਾਹ ਚੂ ਪਾ ਲਓ ਫਿਰ। ਹਾਂਜੀ, ਪੌਣੇ ਛੇ ਵੱਜ ਗਏ ਨੇ ਜੀ ਤੇ ਆਪਾਂ ਰੋਪੜ ਲੰਘ ਆਏ ਆ, ਕੀਰਤਪੁਰ ਸਾਹਿਬ ਆਉਣ ਵਾਲਾ। ਤੇ ਰਸਤੇ 'ਚ ਤੁਹਾਨੂੰ ਮੇਰੇ ਪਿੱਛੇ ਦੇਖ ਰਿਹਾ ਹੋਣਾ ਭੂਰੇ ਦਾ ਢਾਬਾ ਤੇ ਅਮਰ ਉਹਨੇ ਇੱਥੇ ਰੁਕੇ ਆਪਾਂ ਚਾਹ ਪਾਣੀ ਪੀਣ ਦੇ ਲਈ, ਬਹੁਤ ਵਧੀਆ ਬਣਿਆ ਹੋਇਆ। ਤੇ ਬਾਕੀ ਇਹਨੇ ਚੇਂਜ ਚੂੰਜ ਕਰਨਾ ਸੀਗਾ ਸਾਬਰ ਨੇ, ਫੀਤੇ ਪਾਉਣ ਲੱਗਿਆ ਹੋਇਆ। ਤੇ ਚਲੋ ਮਿਲਦੇ ਆ ਜੀ ਚਾਹ ਪਾਣੀ ਪੀ ਕੇ।
ਹਾਂਜੀ, ਪਹਿਲੀ ਟਰਨਲ ਦੇ ਵਿੱਚ ਐਂਟਰ ਹੋ ਚੁੱਕੇ ਆਂਗੇ, ਮਨਾਲੀ ਨੂੰ ਜਾ ਰਹੇ ਆਂਗੇ।
ਰੋਡ ਬਹੁਤ ਵਧੀਆ ਨਾ,
ਰੋਡ ਬਹੁਤ ਵਧੀਆ ਗਾ, ਫੋਰ ਲਾਈਨ ਆ। ਬਾਕੀ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆਂਗੇ। ਹਾਂਜੀ, ਆਹ ਦੇਖੋ ਜੀ ਪਹਾੜ ਮਨਾਲੀ ਵਾਲਾ ਫੋਰ ਲਾਈਨ ਰੋਡ, ਬਹੁਤ ਹੀ ਵਧੀਆ ਸਾਫ ਸੁਥਰਾ ਰੋਡ ਆ।
ਪਹਿਲੇ ਪਹਾੜ ਸ਼ੁਰੂ ਹੋ ਗਏ ਪੱਕੇ, ਕੱਚਿਆਂ ਤੋਂ ਪੱਕਿਆਂ ਜਾ ਗਏ ਆ ਜੀ ਆਪਾਂ, ਕੱਚਿਆਂ ਤੋਂ ਪੱਕਿਆਂ।
ਪਹਿਲੇ ਪੱਕੇ ਪਹਾੜ ਸ਼ੁਰੂ।
ਹਾਂਜੀ, ਟਾਈਮ ਹੋ ਗਿਆ ਜੀ ਸਾਢੇ ਨੌ ਤੇ ਆਪਾਂ ਮੰਡੀ ਸ਼ਹਿਰ ਪਹੁੰਚ ਚੁੱਕੇ ਆ। ਆ ਮਾਰੋ ਨਿਗਾਹ ਮੰਡੀ ਸ਼ਹਿਰ ਤੇ। ਪਿੱਛੋਂ ਤਾਂ ਹੀ ਰੋਡ ਆ ਰਿਹਾ ਜਿਹੜਾ ਇਹਨਾਂ ਨੇ ਡਬਲ ਕਰਤਾ, ਉਹਦੇ ਉੱਦਾਂ ਰੋਡ ਵਧੀਆ ਹੋ ਗਿਆ, ਗੱਡੀ ਈਜ਼ੀ ਆਉਂਦੀ ਆ, ਪਰ ਫੀਲਿੰਗ ਜਮੀ ਪਹਾੜਾਂ ਵਾਲੀ ਆ ਜਿਹੜੀ ਉਹ ਜਮੀ ਖਤਮ ਆ, ਜਿਵੇਂ ਅੱਗੇ ਹੁੰਦਾ ਸੀ ਨਾਲ ਨਾਲ। ਹੁਣ ਅੱਗੇ ਸ਼ਾਇਦ ਉਹ ਸਟਾਰਟ ਹੋਊਗੀ। ਤੇ ਇੱਥੋਂ ਆਪਾਂ ਖਾਣ ਪੀਣ ਦਾ ਸਮਾਨ ਲੈ ਲਿਆ। ਥੋੜ੍ਹੀ ਜਿਹੀ ਦੂਰ ਅੱਗੇ ਜਾ ਕੇ ਆਪਾਂ ਫਿਰ ਕਿਤੇ ਨਦੀ ਨੁਦੀ ਦੇ ਕੰਢੇ ਬਹਿ ਕੇ ਆਪਾਂ ਬਣਾਵਾਂਗੇ ਤੇ ਕੁਝ ਖਾਵਾਂਗੇ, ਪੂਰਾ ਇੰਜੋਏ ਕਰਾਂਗੇ। ਤੁਸੀਂ ਵੀ ਪੂਰਾ ਇੰਜੋਏ ਕਰੋ ਬਲੌਗ ਨੂੰ। ਤਕਰੀਬਨ ਇੱਥੋਂ ਕੁੱਲੂ ਆ ਜਿਹੜਾ ਉਹ ਪੰਜਾਹ ਕੁ ਕਿਲੋਮੀਟਰ ਰਹਿ ਗਿਆ, ਪੰਜਾਹ ਰਹਿ ਗਿਆ, ਪੰਜਾਹ ਪਚਵੰਜਾ ਕੁ ਕਿਲੋਮੀਟਰ ਰਹਿ ਗਿਆ।
ਹਾਂ, ਪੰਜਾਹ।
ਤੇ ਸਾਨੂੰ ਲੱਗੀ ਸੀ ਭੁੱਖ ਤੇ ਸਾਨੂੰ ਉੱਧਰ ਹੀ ਜਗ੍ਹਾ ਨਹੀਂ ਮਿਲ ਰਹੀ ਸੀ ਕਿੱਥੇ ਆਪਾਂ ਕੈਂਪਿੰਗ ਵਗੈਰਾ ਕਰੀਏ,
ਫਿਰ ਹੁਣ ਫਿਰ ਨਦੀ ਦੇ ਕੰਢੇ ਕੈਂਪਿੰਗ ਕਰਾਂਗੇ, ਖਾਵਾਂਗੇ ਪੀਵਾਂਗੇ, ਵਧੀਆ ਬਣਾਵਾਂਗੇ ਸਮਾਨ, ਫਿਰ ਤੁਹਾਨੂੰ ਦਿਖਾਵਾਂਗੇ।
ਬਣਾਵਾਂਗੇ ਕੁਛ ਤਾਂ, ਨਾਲੇ ਬੀਰਾਂ ਬੂਰਾ ਲਾਵਾਂਗੇ।
ਹਾਂ, ਫਿਰ ਦੇਖਦੇ ਆਂ।
ਤੇ ਸੋ ਹੁਣ ਅਸੀਂ ਫੇਰ ਉਹੀ ਘਰੋਂ ਲਿਆਂਦੇ ਪਰੌਂਠੇ ਚੱਕ ਲਏ ਤੇ ਖਾਣ ਲੱਗੇ ਆ।
ਆਹ ਦੇ ਆਹ ਪਏ ਨੇ।
ਆਹ ਦੇਖੋ ਡੱਬਾ ਭਰਿਆ ਘਰੋਂ ਭਰ ਕੇ ਲਿਆਂਦਾ ਜੀ, ਚਾਹ ਦੀ ਵੀ ਕੇਟਲੀ ਤੇ ਪਰੌਂਠੇ।
ਹਾਂ,
ਆਹ ਲਓ ਜੀ, ਆਹ ਹੈਗਾ ਸਾਡਾ ਕਿਚਨ।
ਤੇ ਰੋਟੀਆਂ ਬੇਬੇ ਦੀਆਂ ਤਿਆਰ ਨੇ। ਆਹ ਮਾਈ ਵਰਤਾਉਣ ਲੱਗੀ ਹੋਈ ਆ। ਚਾਹ ਪੈ ਗਈ ਕੱਪਾਂ 'ਚ, ਅਚਾਰ ਨਾਲ ਪਰੌਂਠੇ।
ਦੋ ਘੰਟੇ
ਆ ਜਾਓ ਵੀ ਜਿਹਨੇ ਖਾਣੇ ਆ ਦਾਲ ਵਾਲੇ, ਇੱਕ ਦੇ ਦੇ ਬਹੁਤ ਆ। ਆ ਜਾਓ ਕਰਾਂ, ਲੇਟ ਨਾ ਹੋ ਜਾਓ, ਮੁੱਕ ਜਾਣਾ ਪਹਿਲਾਂ ਪਹਿਲਾਂ ਆ ਜਾਓ ਕਰਾਂ ਜਿਹਨੇ ਛਕਣੇ ਆ।
ਆ ਜਾਓ ਵੀ ਆ ਜਾਓ, ਬਾਹਲੇ ਸਵਾਦ ਨੇ ਬਾਹਲੇ।
ਨਾਲ ਕੀ ਹੁੰਦਾ ਹੈ, ਪਚਰੰਗਾ ਕਿ ਸਤਰੰਗਾ ਅਚਾਰ?
ਸਾਡੇ ਅਠਰੰਗਾ ਚਰੰਗਾ ਗਾ ਨਹੀਂ ਕਿਹੜਾ ਗਾ, ਗਾਜਰਾਂ ਲਾਗਰਾਂ ਤਾਗਰਾਂ ਪਤਾ ਨੀ।
ਸੱਤ ਬੰਤਾ
ਹਾਂ
ਇਹ ਤਾਂ ਵੀਹ ਪੱਚੀ ਭੰਤਾ। ਲਓ ਜੀ ਪਹੁੰਚ ਗਏ ਆ ਜੀ ਆਪਾਂ ਫਿਰ ਕੁੱਲੂ, ਤੇ ਕੈਂਪਿੰਗ ਹੋ ਰਹੀ ਆ।
ਕੁੱਲੂ ਕੰਮ ਹੋ ਗਿਆ ਡੁੱਲੂ।
ਆ ਚੱਲ ਪਿਆ ਚੁੱਲ੍ਹਾ ਤੇ ਆਮਲੇਟ ਬਣਨ ਲੱਗਾ।
ਚਮਚਾ ਦੇ ਇਧਰੋਂ
ਦੇਖੋ ਕੀ ਮਟੀਰੀਅਲ ਇਕੱਠਾ ਕਰਿਆ ਮੁੰਡਿਆਂ ਚੋਬਰਾਂ ਨੇ। ਇੱਧਰ ਪੈਗ ਵੀ ਬਣੀ ਜਾਂਦੇ ਨਾਲ ਦੀ ਨਾਲ। ਕੀ ਕਹਿੰਦਾ ਹੁੰਦਾ, ਬਣੀ ਲੈ ਪਹਾੜਾਂ ਵੱਲ ਦੀ ਸਕੀਮ ਨਹੀਂ।
ਯਾਰ, ਘੁਲਦਾ ਆਮਲੇਟ ਇੱਧਰ ਆ ਮਾੜੇ ਜੂ ਮਾਰ ਇੱਧਰ, ਇੱਧਰ ਮਾਰ ਵਿੱਚ ਮਾੜਾ ਜਿਹਾ ਗਲਾਸ ਦੇ
ਬੜੀ ਲੈ ਪਹਾੜਾਂ ਵੱਲ ਦੀ ਸਕੀਮ ਨਹੀਂ, ਕੋਕ ਪੀ ਜਾਂਦੇ ਅਸੀਂ ਤਾਂ ਭਾਈ।
ਦੇਖੋ ਜੀ ਆਂਡੇ। ਹਾਂ ਹਾਂ, ਲੈ ਕੀ ਬਰਨਾਲੀ ਸਭ
ਛੱਡਦਾ ਵਿੱਚ ਹੀ ਆਹ
ਉਹ ਦੇਖ ਜਾਨਵਰ, ਦੇਖੋ ਜਾਨਵਰ।
ਬਾਟਾਂ ਗਾਤੀਆਂ। ਜਾਨਵਰ ਬੜੇ ਖਤਰਨਾਕ ਨੇ ਯਾਰ ਇੱਥੇ।
ਮਾਰ ਦੇ ਮਾਰ ਦੇ ਮਾਰ ਦੇ, ਜਾਨਾ ਤਾਂ ਮਿਲੂਗੀ ਉਹਨੂੰ।
ਆਹ ਦੇਖੋ ਜੀ ਬੈਠੇ ਆ ਨਦੀ ਕੰਢੇ, ਨਜ਼ਾਰੇ ਆਈ ਜਾਂਦੇ ਆ, ਨਜ਼ਾਰੇ ਜਾਈ ਜਾਂਦੇ ਆ।
ਅੱਛਾ ਜਾਬਰ ਛੱਡਦਾ ਵਿੱਚ ਆਹ। ਉਹ ਕਰ ਮੱਛੀ।
ਆਮਲੇਟ ਤੋਂ ਬਾਅਦ ਪਾਸਤਾ ਬਣਾਇਆ ਜੀ। ਪਾਸਤਾ ਨਾ ਰੈੱਡ ਸੌਸ ਬਣਿਆ ਨਾ ਵਾਈਟ ਸੌਸ ਬਣਿਆ, ਸਾਲਿਆਂ ਦੋ ਹੀ ਰਲਾਉਣੀਆਂ ਪੈ ਗਈਆਂ। ਤੇ ਕੰਮ ਫੱਟੇ ਆ, ਚੱਕੀ ਜਾਂਦੇ, ਪੈਗ ਪੁੱਗ ਲਾਈ ਜਾਂਦੇ ਆ। ਤੇ ਪਰ ਹੀਟ ਬਹੁਤ ਆ ਇੱਥੇ, ਐਵੇਂ ਕਹੀ ਜਾਈਏ ਉਹੀ ਟੈਂਪਰੇਚਰ ਤੀਹ ਦਾ ਟੈਂਪਰੇਚਰ ਆ, ਤੀਹ ਦਾ। ਤੇ ਟਾਈਮ ਹੋ ਚੁੱਕਿਆ ਜੀ, ਢਾਈ ਵੱਜ ਚੁੱਕੇ ਨੇ। ਤੇ ਹੁਣ ਆਪਾਂ ਬਸ ਤਿਆਰੀ ਆ, ਦੇਖਦੇ ਆ ਹੋਰ ਕੀ ਬਣਾਉਣਾ ਆ। ਇਸ ਤੋਂ ਬਾਅਦ ਆਮਲੇਟ ਵਗੈਰਾ ਬਣਾ ਕੇ ਅਸੀਂ ਨਿਕਲਾਂਗੇ ਇੱਥੋਂ ਸ਼ਾਮ ਨੂੰ ਹੀ ਠੰਡੇ ਹੋਏ। ਤੇ ਹੁਣ ਕੁਕਿੰਗ ਕਰਨ ਤੋਂ ਬਾਅਦ ਆਪਾਂ ਚੱਲਿਆ ਜੀ ਨਦੀ 'ਚ ਨਹਾਉਣ। ਮੌਸਮ ਬਹੁਤ ਗਰਮ ਹੈ ਤੇ ਟੈਂਪਰੇਚਰ ਤੀਹ ਡਿਗਰੀ ਆ, ਤੇ ਆ ਨਦੀ ਦੇ 'ਚ ਨਹਾਉਣ ਲੱਗ ਚੱਲੇ ਆ। ਤੇ ਆ ਜਾਓ,
ਮੈਂ ਯਾਰ ਲੋਕ ਕਹੀ ਜਾਂਦੇ ਨੇ ਵੀਰੇ ਮਨਾਲੀ ਆਏ ਆ ਫਲਾਨਾ ਕੁਛ ਨਹੀਂ, ਤਿੰਨ ਵਜੇ ਤੋਂ ਬਾਅਦ ਥੋੜਾ ਮੌਸਮ ਦਾ ਫਰਕ ਪੈਣ ਲੱਗਿਆ, ਆਪਣੇ ਜਿੰਨੀ ਗਰਮੀ ਆ ਯਾਰ, ਉਹੀ ਲੋਕ ਛੱਡੀ ਜਾਂਦੇ ਨੇ ਗਰਮੀ ਉਹੀ ਭੈਣ ਜੋ।
ਬਹੁਤ ਗਰਮੀ ਆ, ਤੀਹ ਡਿਗਰੀ ਟੈਂਪਰੇਚਰ ਆ, ਉਨਾ ਹੀ ਹੁੰਦਾ, ਸੇਮ ਹੀ ਹੁੰਦਾ, ਕਿੰਨਾ ਕੁ ਫਰਕ ਆ। ਕਿਵੇਂ ਆ ਪਾਣੀ?
ਭਾਈ ਪੂਰਾ ਚਿਲਡ, ਜਮਾਂ ਹੀ ਬਰਫ, ਜਮਾਂ ਹੀ ਬਰਫ,
ਬਰਫ਼ ਬਣੀ ਪਈ ਆ। ਉਹ ਭੈਣ ਕਰੰਟ ਲੱਗਦਾ ਓਏ ਪੈਰਾਂ ਨੂੰ ਕਿਰਾਂ ਤਾਂ ਨਾ।
ਜਮਾਂ ਹੀ ਬਰਫ ਆ, ਜਮਾਂ ਹੀ ਜਮਾਂ।
ਓਏ ਇੰਨਾ ਠੰਡਾ ਤਾਂ ਸੋਚਿਆ ਹੀ ਨਹੀਂ ਸੀ ਨਾ। ਓਏ ਇੰਨਾ ਠੰਡਾ ਨਹੀਂ ਸੋਚਿਆ ਸੀ ਨਾ।
ਬਹੁਤ ਠੰਡਾ ਪਾਣੀ ਆ ਯਾਰ, ਬਹੁਤ ਠੰਡਾ ਓਏ।
ਆਹ ਦੇਖੋ ਜੀ ਨਦੀ ਵਗ ਰਹੀ ਆ, ਬੱਲੇ ਬੱਲੇ ਕਰਾਈ ਪਿਆ।
ਆਏ ਆਏ ਓਏ ਓਏ ਹੋਏ ਹੋਏ,
ਆਪਣੇ ਆਪਣੇ ਫਰੀਜ਼ਰ ਟੈਂਪਰੇਚਰ ਤਾਂ ਤੀਹ ਆ, ਪਰ ਪਾਣੀ ਇੰਨਾ ਠੰਡਾ ਨਾ,
ਮੈਂ ਤੁਹਾਨੂੰ ਹੋਣ ਲੱਗ ਗਿਆ ਓਏ
ਮੇਰੇ ਤਾਂ ਪੈਰ ਸੌਂ ਗਏ, ਨਹਾਉਣ ਨੂੰ ਜੀ ਨਹੀਂ ਕਰਦਾ। ਉਹ ਕੱਲੇ ਪੈਰ ਹੀ ਪਾਏ ਅਜੇ ਤਾਂ ਪੈਰ ਤਾਂ ਸੁੰਨ ਕਰਤੇ ਨੇ।
ਸੱਚੀ ਉਹ ਸੌ ਲੱਗੇ।
ਸਾਚਾ ਸਾਚਾ ਤੇਰੀ ਓਏ, ਪਾਣੀ ਨਹੀਂ ਪਾਉਣਾ ਉੱਤੇ, ਹੌਲੀ ਹੌਲੀ ਵੜਾਂਗੇ ਪਾਣੀ ਦੇ ਵਿੱਚ, ਏਦਾਂ ਨਹੀਂ ਕਰਨਾ ਵੀ ਪਾਣੀ ਪਾਉਣਾ, ਇਹੋ ਜਿਹੀ ਗੇਮ ਨਹੀਂ ਖੇਡਣੀ ਕੋਈ। ਚਲੋ ਜੀ ਗਾਇਸ ਨਹਾ ਨੂਹ ਲਈਏ, ਫਿਰ ਮਿਲਦੇ ਆਪਾਂ। ਕੈਂਪਿੰਗ ਤੋਂ ਬਾਅਦ ਆਪਣੀ ਜਿਹੜੀ ਰਾਣੀ ਸੁੰਦਰਾ ਨਾ, ਇਹ ਆਪਾਂ ਨਦੀ 'ਚ ਤਾਰਨ ਲੱਗਿਆ।
ਹਾਂਜੀ, ਦੇਖਦੇ ਕੀ ਬਣਦਾ
ਕੀ ਬਣਦਾ ਤੇ
ਇਹਦੇ ਇਹਦੇ ਨਾਲ, ਦੇਖਣਾ ਇਹ ਕੀ ਹਿਸਾਬ ਕਿਤਾਬ ਕਰਦੀ ਆ।
ਜੋਣੀ ਹੈ ਆਪਾਂ ਰੋਹਤਾਂਗ ਵੀ ਲੈ ਆਣੀ ਹੈ ਨਾ ਸਫਾਰੀ।
ਹੂੰ
ਸਫਾਰੀ ਮੇਰੇ ਖਿਆਲ ਸਫਾਰੀ ਦੇ ਬਲੌਗ ਆ ਜਿਹੜੇ ਰੋਹਤਾਂਗ ਲਈ ਬਹੁਤ ਘੱਟ ਆਏ ਹੋਣਾ, ਠੀਕ ਹੈ ਨਾ। ਈਵਨ ਜਿਹੜੇ ਨਾ ਟਾਟਾ ਲਾਈਕ ਕਰਦੇ ਆ, ਸਫਾਰੀ ਲਾਈਕ ਕਰਦੇ ਆ, ਉਹ ਜ਼ਰੂਰ ਬਲੌਗ ਨੂੰ ਲਾਈਕ ਸ਼ੇਅਰ ਤੇ ਕਮੈਂਟ ਕਰਿਓ। ਤੇ ਬਹੁਤ ਘੱਟ ਆਏ ਹੋਣੇ ਆ, ਉਦਾਂ ਗੇੜੇ ਲਈ ਆਏ ਹੋਣੇ ਪਰ ਆਫ ਰੋਡਿੰਗ ਲਈ ਨਹੀਂ। ਤੇ ਆਪਾਂ ਤੁਹਾਨੂੰ ਫੁੱਲ ਇੰਜੋਏ ਕਰਾਵਾਂਗੇ।
ਦੇਖਦੇ ਆ, ਦਿਖਾ ਬਾਈ ਇਹਨਾਂ ਨੂੰ।
ਤੇ ਹੁਣ ਆਪਾਂ ਨਦੀ 'ਚ ਵੜਨ ਲੱਗੇ, ਆ ਜਾਓ ਦੇਖਦੇ ਆ ਕੀ ਬਣਦਾ। ਚੱਲੇ ਜੀ ਆਪਾਂ ਆਫ ਰੋਡਿੰਗ ਲਈ, ਸਵਾਦ ਲੈਣਾ ਪੂਰਾ ਆਪਾਂ ਇਹ ਵਲੌਗ ਦਾ, ਪੂਰਾ ਟੂਰ ਵੀ ਅਸੀਂ ਪੂਰਾ ਸਿਰਾ ਲਾਉਣਾ। ਉਹ ਦੇਖੋ ਜੀ
ਆ ਦੇਖੋ ਜੀ ਸਫਾਰੀ ਸਾਡੀ, ਇਹ ਦਿੰਦੀ ਆ ਨਜ਼ਾਰੇ ਜ਼ਿੰਦਗੀ ਦੇ। ਇਹਨੂੰ ਕਹਿੰਦੇ ਨੇ ਝੋਟੀ। ਆ ਉੱਤਰ ਗਈ, ਬਸ ਛੱਡ ਗਈ ਤੂੰ। ਆ ਆ ਲੈ ਯਾਰ, ਬਸ ਓਏ ਓਏ, ਉਹ ਲਾਂਸਰ ਗਿਆ ਵਿੱਚ, ਉਹ ਬੰਦ ਨਾ ਕਰੀ ਹੁਣ। ਉਹ ਭੈਣ ਚੋਦ
ਉਹ ਬੈਕ ਕਰ।
ਬਣਾ ਲਾ ਚੱਡੀ ਨਾ ਉਹਦੀ ਵੀਡੀਓ, ਚੱਡੀ ਨਾ। ਆ ਦੇ ਲੈ ਸਫਾਰੀ।
ਕਰੂ ਕੰਮ ਉਹੀ ਏ, ਪਰ ਨਹੀਂ ਨਿਕਲੇ ਹੋਏ ਹੈਗੀ ਆ।
ਭੈਣ ਦੇ ਜਰਾ ਡਰਾਈ ਦਿੱਤਾ ਹੀ ਮੈਨੂੰ ਤਾਂ। ਹੁਣ ਮੈਨੂੰ ਡਰ ਲੱਗਦਾ ਯਾਰ।
ਮੈਂ ਭੈਣ ਚੋਦ ਹੈਪੀ ਆ ਸਾਲਾ।
ਕੱਪੜੇ ਕੱਢ ਸਾਬਰ, ਵਿੱਚ ਵੜਦੇ ਆਪਾਂ ਵੀ।
ਰਾਣੀ ਸੁੰਦਰਾ ਤਾਂ ਧੀ ਸਾਡੀ ਰਾਣੀ ਸੁੰਦਰਾ।
ਹਾਂ ਵੀ ਮਿੱਤਰੋ, ਆਏ ਸੀ
ਭੈਣ ਲੋਕਾਂ ਦੀ ਤਾਂ ਰੱਬ ਬਾਂਹ ਫੜਦਾ, ਸਾਡਾ ਗਲਮਾ ਫੜ ਕੇ ਕਦੇ ਇੱਧਰਲੇ ਖੂੰਜੇ ਕਦੇ ਉੱਧਰਲੇ ਖੂੰਜੇ, ਉਹ ਕੰਮ ਹੋਇਆ ਸਾਡੇ ਨਾਲ ਤਾਂ।
ਹਾਂ, ਤੇ ਹੁਣ ਇਹ ਧੱਕੇ ਧੌਲੇ ਖਾਂਦੇ ਨਦੀ ਦੇ ਕੰਢੇ, ਰੋਟੀ ਦਾ ਇੰਤਜ਼ਾਮ ਤੇ ਆਪਾਂ ਬਾਹਰ ਹੀ ਮਤਲਬ ਆਪਾਂ ਲਾਵਾਂਗੇ ਨਾ ਕੈਂਪ ਵਗੈਰਾ, ਬਾਹਰ ਹੀ ਪਵਾਂਗੇ ਤੇ ਰੋਟੀ ਬਣਾਉਣ ਲੱਗੇ ਆ। ਮੁੰਡਾ ਤਿਆਰੀ ਕਰਦਾ ਤੇ ਫਿਰ ਕਰਦੇ ਆ ਕੁਕਿੰਗ। ਚਲੋ ਬਾਕੀ ਦਿੰਨੇ ਆ ਜਾਣਕਾਰੀ ਨਾਲ ਦੀ ਨਾਲ ਕੀ ਬਣਦਾ ਸੁਬਾਹ।